ਖਨੌਰੀ ਬਾਰਡਰ ਦੇ ਉੱਤੇ ਵਾਪਰੀ ਘਟਨਾ ਤੋਂ ਬਾਅਦ ਹੁਣ kisan andolan ਦੇ ਵਿੱਚ ਵੱਖ-ਵੱਖ ਕਿਸਮ ਦੇ ਬਿਆਨ ਆਉਣ ਲੱਗ ਪਏ ਨੇ। ਇੱਕ ਬਿਆਨ ਤਾਂ ਉਹ ਹੈ ਜੋ ਕਿਸਾਨ ਲੀਡਰਾਂ ਨੇ ਦਿੱਤਾ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਪੰਜਾਬ ਸਰਕਾਰ ਦੀ ਦਿੱਤੀ ਮਦਦ ਦੇ ਇਲਾਵਾ ਵੀ ਵੱਡੀ ਅਪੀਲ ਕੀਤੀ ਗਈ ਹੈ ਔਰ ਨਾਲ ਦੀ ਨਾਲ ਇਹ ਕਿਹਾ ਗਿਆ ਹੈ ਕਿ ਜਦ ਤੱਕ ਪੰਜਾਬ ਸਰਕਾਰ ਉਹਨਾਂ ਦੀ ਮੰਗ ਨਹੀਂ ਮੰਨੇਗੀ, ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ। ਪਰ ਇੱਥੇ ਹੀ ਗੱਲ ਖਤਮ ਨਹੀਂ ਹੁੰਦੀ, ਸਗੋਂ Shubhkaran Singh ਦਾ ਪਰਿਵਾਰ ਹੁਣ ਸਾਹਮਣੇ ਆਉਣ ਲੱਗ ਪਿਆ। ਪਰਿਵਾਰ ਦੀ ਗੱਲ ਕਰੀਏ, ਖਾਸ ਕਰਕੇ Shubhkaran Singh ਦੀ ਮਾਂ ਸਾਹਮਣੇ ਆਈ ਹੈ। ਪਰ ਉਸ ਵੇਲੇ ਜਦੋਂ ਅਪੀਲ ਕੀਤੀ ਗਈ ਸੀ, ਪੰਜਾਬ ਸਰਕਾਰ ਵੱਲੋਂ ਹੁਕਮ ਜਾਰੀ ਹੋਇਆ ਸੀ 1 ਕਰੋੜ ਰੁਪਈਆ ਪਰਿਵਾਰ ਨੂੰ ਤੇ ਸਰਕਾਰੀ ਨੌਕਰੀ ਭੈਣ ਨੂੰ ਦਿੱਤੀ ਜਾਵੇਗੀ। ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਦਰਅਸਲ ਹੋਇਆ ਕੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ, ਕਿਉਂਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਕਿਸਾਨ ਲੀਡਰਾਂ ਨੇ ਵੱਡਾ ਐਲਾਨ ਕੀਤਾ ਆ। ਦੱਸ ਦਈਏ ਕਿ sarvan singh pandher ਤੇ jagjit singh dallewal, ਉਹਨਾਂ ਦੇ ਨਾਲ ਬਾਕੀ ਕਿਸਾਨ ਲੀਡਰ ਵੀ ਮੌਜੂਦ ਸਨ ਉਸ ਵੇਲੇ ਜਦੋਂ ਇਹ ਐਲਾਨ ਕੀਤਾ ਗਿਆ। ਉਹਨਾਂ ਨੇ ਸਾਫ਼ ਕਿਹਾ ਆ ਕਿ ਪੰਜਾਬ ਸਰਕਾਰ ਨੇ ਜਿਹੜਾ ਐਲਾਨ ਕੀਤਾ ਆ, ਯਾਨੀ 1 ਕਰੋੜ ਰੁਪਏ ਦੀ ਮਾਲੀ ਸਹਾਇਤਾ Shubhkaran Singh ਦੇ ਪਰਿਵਾਰ ਨੂੰ ਔਰ ਨਾਲ ਦੀ ਨਾਲ ਉਸ ਦੀ ਭੈਣ ਨੂੰ ਸਰਕਾਰੀ ਨੌਕਰੀ ਦੀ ਪੇਸ਼ਕਸ਼ ਔਰ ਨਾਲ ਦੀ ਨਾਲ 15 ਲੱਖ ਰੁਪਏ ਦਾ ਜਿਹੜਾ ਉਹਨਾਂ ਦੇ ਉੱਤੇ ਕਰਜ਼ਾ ਸੀ, ਕਿਸਾਨੀ ਕਰਜ਼ਾ ਸੀਗਾ, ਉਸ ਨੂੰ ਰਾਈਟ ਆਫ ਕਰਨ ਦੀ ਪੇਸ਼ਕਸ਼ ਜਿਹੜੀ ਸੀਗੀ, ਉਹ ਕਿਸਾਨ ਉਦੋਂ ਤੱਕ ਨਹੀਂ ਮੰਨਣਗੇ ਜਦੋਂ ਤੱਕ Shubhkaran Singh ਦੇ ਉੱਤੇ ਗੋਲੀਆਂ ਚਲਾਉਣ ਵਾਲੇ ਪੁਲਿਸ ਮੁਲਾਜ਼ਮ, ਹਰਿਆਣਾ ਦੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਬਾਏ ਨੇਮ 302 ਦਾ ਪਰਚਾ ਦਰਜ ਨਹੀਂ ਕੀਤਾ ਜਾਂਦਾ। ਸਾਫ਼ ਕਿਹਾ ਹੈ ਕਿ ਉਨੀ ਦੇਰ ਤੱਕ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ। ਪੰਜਾਬ ਸਰਕਾਰ ਦੀ ਇਹ ਪੇਸ਼ਕਸ਼ ਨਾਮਨਜ਼ੂਰ ਹੈਗੀ ਹੈ ਉਦੋਂ ਤੱਕ ਜਦ ਤੱਕ ਪਰਚਾ ਦਰਜ ਨਹੀਂ ਹੁੰਦਾ, ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਹੈ ਕਿ ਉਦੋਂ ਤੱਕ Shubhkaran Singh ਦਾ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ ਜਦ ਤੱਕ ਇਹ ਮੰਗ ਜਿਹੜੀ ਆ ਉਹ ਨਹੀਂ ਮੰਨ ਲਈ ਜਾਂਦੀ। ਔਰ ਨਾਲ ਦੀ ਨਾਲ ਦੂਜੇ ਪਾਸੇ ਇਸ ਦੇ ਵਿੱਚ ਇੱਕ ਯੂ ਟਰਨ ਆ ਗਿਆ। ਯੂ ਟਰਨ ਇਸ ਕਰਕੇ ਆਇਆ ਕਿਉਂਕਿ Shubhkaran Singh ਦੀ ਮਾਤਾ ਸਾਹਮਣੇ ਆ ਗਏ ਨੇ। Shubhkaran Singh ਦੇ ਮਾਤਾ ਜੀ ਸਾਹਮਣੇ ਆਏ ਨੇ, ਮੀਡੀਆ ਸਾਹਮਣੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਔਰ ਇਸ ਦੇ ਨਾਲ ਇਹ ਵੀ ਜਾਣਕਾਰੀ ਸਪਸ਼ਟ ਹੋਈ ਹੈ ਕਿ Shubhkaran Singh ਦੇ ਮਾਤਾ ਦਾ ਦੂਜਾ ਵਿਆਹ ਹੋਇਆ ਸੀ। Shubhkaran Singh ਦੇ ਪਿਤਾ ਜ਼ਿਆਦਾ ਨਸ਼ਾ ਕਰ ਰਹੇ ਸੀ, ਜਿਸ ਕਾਰਨ ਉਹਨਾਂ ਨੂੰ ਛੱਡ ਕੇ ਤੇ ਸ਼ੁਭਕਰਨ ਦੀ ਮਾਂ ਪਿੰਡ ਛੱਡ ਕੇ ਚਲੇ ਗਏ ਸਨ। ਜਦਕਿ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਵਿਆਹ ਹੁੰਦਾ ਔਰ ਕਿਤੇ ਹੋਰ ਆਪਣੇ ਸਹੁਰਿਆਂ ਦੇ ਘਰ ਉਹ ਰਹਿ ਰਹੇ ਹੁੰਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸ਼ੁਭਕਰਨ ਦੀ ਮੌਤ ਹੋ ਗਈ ਹੈ ਤੇ ਉਦੋਂ ਉਹਨਾਂ ਦੇ ਮਾਤਾ ਜੀ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ। ਪਰ ਇੱਥੇ ਵੀ ਇੱਕ ਟਵਿਸਟ ਨਜ਼ਰ ਆ ਰਿਹਾ। ਪੱਤਰਕਾਰਾਂ ਦੇ ਸਵਾਲਾਂ ਦੇ ਵਿੱਚ ਸ਼ੁਭਕਰਨ ਦੇ ਮਾਤਾ ਜੀ ਉਲਝਦੇ ਨਜ਼ਰ ਆ ਰਹੇ ਨੇ। ਦਰਅਸਲ ਉਹਨਾਂ ਦਾ ਸਾਹਮਣੇ ਆਉਣਾ ਉਸ ਵੇਲੇ ਹੋਇਆ ਜਦੋਂ ਪੰਜਾਬ ਸਰਕਾਰ ਨੇ 1 ਕਰੋੜ ਰੁਪਈਆ ਐਲਾਨਿਆ ਆ। ਇਸ ਕਰਕੇ ਇਹ ਸਵਾਲ ਖੜੇ ਹੋ ਰਹੇ ਨੇ ਕਿ ਪੁੱਤਰ ਦੀ ਮੌਤ ਦਾ ਸਦਮਾ ਨਹੀਂ ਹੈ, ਪਰ ਮਾਂ ਨੂੰ 1 ਕਰੋੜ ਰੁਪਈਆ ਨਜ਼ਰ ਆ ਰਿਹਾ ਤੇ ਭੈਣ ਦੇ ਲਈ ਸਰਕਾਰੀ ਨੌਕਰੀ ਨਜ਼ਰ ਆ ਰਹੀ ਹੈ। ਇਹੋ ਜਿਹੇ ਇਲਜ਼ਾਮ ਹੁਣ ਕਿਤੇ ਨਾ ਕਿਤੇ ਲੱਗਣ ਲੱਗ ਗਏ ਨੇ। ਖੈਰ, ਅਸਲੀਅਤ ਕੀ ਹੈ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮਾਂ ਤੇ ਬੇਟੇ ਦਾ ਰਿਸ਼ਤਾ ਜਿਹੜਾ ਹੁੰਦਾ ਹੈ ਉਹ ਬਹੁਤ ਪਵਿੱਤਰ ਹੁੰਦਾ ਹੈ ਔਰ ਮਾਂ ਆਪਣੇ ਬੇਟੇ ਦੇ ਲੱਗੀ ਛੋਟੀ ਤੋਂ ਛੋਟੀ ਸੱਟ ਦੇ ਉੱਤੇ ਵੀ ਵੱਡੀ ਆਹ ਭਰਦੀ ਹੈ, ਜਿਸ ਵਾਸਤੇ ਇਹੋ ਜਿਹੀ ਟਿੱਪਣੀ ਕਰਨਾ ਵੀ ਆਪਣੇ ਆਪ ਦੇ ਵਿੱਚ ਇੱਕ ਸੰਗੀਨ ਅਪਰਾਧ ਹੋ ਸਕਦਾ ਆ। ਪਰ ਜੋ ਹਾਲਾਤ ਬਣ ਰਹੇ ਨੇ, ਜੋ ਚੀਜ਼ਾਂ ਸਾਹਮਣੇ ਪੇਸ਼ ਆ ਰਹੀਆਂ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਹਾਲਾਤ ਇਸੇ ਤਰ੍ਹਾਂ ਦੇ ਦਿਖਾਈ ਦੇਣ ਲੱਗੇ ਨੇ। ਜੋ ਕੁਝ ਵੀ ਹੋ ਰਿਹਾ ਸਾਹਮਣੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪ੍ਰੈਸ਼ਰ ਤੇ ਸੀ।
ਪ੍ਰੈਸ਼ਰ 'ਚ ਸੀ ਮੈਂ।
ਕਿਹਦਾ ਪ੍ਰੈਸ਼ਰ ਸੀ ਜੀ?
ਪਾਲਣ ਪੋਸ਼ਣ ਕੀਤਾ ਜੀ ਮੁੰਡੇ ਦਾ?
ਕਿਹਦੇ
ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ?
ਇਹਨਾਂ ਦਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਦਾ ਮੈਂ ਢਿੱਡ 'ਚ ਹੀ ਰੱਖੇ ਵੀਰੇ ਇਹ। ਉਸ ਤੋਂ ਬਾਅਦ ਫਿਰ ਇਹ ਸਕੂਲ ਵੀ ਲੱਗਿਆ, ਪੱਖੋਂ ਪੜਨ ਲੱਗਿਆ।
ਤੇ ਹੁਣ ਉਸ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ ਸੀਗਾ?
ਇਹਦੇ ਜਿਹੜਾ ਪਾਲਣ ਪੋਸ਼ਣ ਕਰਦੇ ਸੀ ਦਾਦਾ ਤੇ ਦਾਦੀ ਸੀ, ਉਹ ਮਰ ਗਏ ਸੀ, ਮਰ ਚੁੱਕੇ ਸੀ।
ਇਹ ਵੀ ਚਾਚਾ ਸੀ, ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ।
ਨਹੀਂ ਜੀ, ਨਹੀਂ ਕਰਾਇਆ। ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ।
ਤੇ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ?
ਇੰਨੀ ਦੇਰ
ਪਹਿਲਾਂ 4 ਸਾਲ ਸਾਡੇ ਕੋਲੇ ਰਹੇ, ਉਸ ਤੋਂ ਬਾਅਦ ਅਸੀਂ ਇਹਦਾ
ਅੱਗੇ ਕਰ ਲਿਓ। ਨਹੀਂ, ਉਹਨਾਂ ਨੂੰ ਪੁੱਛਣ ਦਿਓ ਜਰਾ।
ਹਾਂਜੀ ਹਾਂਜੀ। ਵਿਆਹ ਫਿਰ ਦੂਜਾ ਕਰਾ ਲਿਆ ਜੀ?
ਹਾਂਜੀ, ਮੇਰਾ ਵਿਆਹ ਦੂਜਾ ਕਰ।
ਇਹਨਾਂ ਨੇ ਸਾਡੇ ਨਾਲ
ਉੱਥੋਂ ਵੀ ਹੈਗੇ ਤੁਹਾਨੂੰ ਬੱਚੇ?
ਹਾਂਜੀ, ਹੈਗੇ ਆ ਜੀ।
ਤੁਹਾਡੇ ਬੱਚੇ ਨੇ ਤੁਹਾਨੂੰ?
ਦੋ ਗੁੜੀਆ ਜੀ।
ਮਤਲਬ ਦੋ ਗੁੱਡੀਆਂ ਜਿਹੜੀਆਂ ਨੇ, ਇੱਕ ਮੈਰਿਡ ਵੀ ਹੈ ਲੜਕੀ?
ਨਹੀਂ ਜੀ, ਮੇਰੀਆਂ ਦੋਨੇ ਇੱਥੇ ਜਿਹੜੀਆਂ ਦੋਨੇ ਉਹ ਇੱਕ ਵਿਆਹੀ ਹੋਈ ਹੈ ਜੀ, ਇੱਕ ਕੁਮਾਰੀ ਹੈ।
ਜਿਹੜੀਆਂ ਭੈਣਾਂ ਦੱਸੀਆਂ ਜਾ ਰਹੀਆਂ ਨੇ,
ਸ਼ੁਭਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ?
ਇਹ 12-13 ਸਾਲ ਤੋਂ ਨਹੀਂ ਰਹਿੰਦਾ ਜੀ।
ਇਹ ਕਿੱਥੇ ਰਹਿੰਦਾ ਸੀਗਾ?
ਇਹ ਆਪਦੇ ਪਿੰਡ ਹੀ ਰਹਿੰਦਾ ਸੀ, ਕਿਤੇ ਵਗ ਗਿਆ, ਕਿਤੇ ਪਿੰਡ ਆ ਗਿਆ, ਕਿਤੇ ਪਿੰਡ।
ਤੇ ਤੁਸੀਂ ਕਿੱਥੇ ਰਹਿੰਦੇ ਸੀ? ਏਰੀਆ
ਮੈਂ ਵਿਆਹੀ ਵੀ ਹਾਂ ਜੀ, ਆਪਦੇ ਸਹੁਰੀ ਰਹਿੰਦੀ ਸੀ।
ਤੁਸੀਂ ਹੁਣ ਮਾਂ
ਨਾਲੇ ਤੁਸੀਂ ਕਹਿੰਦੇ ਵੀ ਤੁਹਾਡੀ ਰੀਮੈਰਿਜ ਹੋਈ ਨਹੀਂ।
ਪਰਸੋਂ ਜਦੋਂ ਹੋਈ ਵੀ ਹੈ ਜੀ।
ਅੱਛਾ, ਦੁਬਾਰਾ ਮੈਰਿਜ ਕਰਵਾ ਲਈ?
ਹਾਂਜੀ। ਹਾਂਜੀ ਹਾਂਜੀ।
ਜੀ ਜੀ।
ਹੁਣ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ?
ਮੈਂ ਮਾਂ ਨਾਲ ਐਂ ਚਾਹੁੰਦੀ ਹਾਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ, ਮੈਂ ਸੱਚਮੁੱਚ ਸਾਹਮਣੇ ਖੜੀ ਹਾਂ ਜੀ।
ਨਹੀਂ, ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਜਾਂ ਤੁਹਾਨੂੰ ਆਪਣੇ ਮੁੰਡੇ ਦੀ?
ਮੁੰਡੇ ਦੀ ਮੌਤ
ਮੁੰਡੇ ਦਾ ਵੀ ਹੋਇਆ ਜੀ, ਮੁੰਡੇ ਦੀ ਮਿੱਟੀ ਪਲੀਤ ਕਰਦੇ ਆ ਵਿਚਾਰੇ ਦੀ, ਉਹਦਾ ਸੰਸਕਾਰ ਹੋ ਜੇ, ਕੀ ਫਾਇਦਾ ਐ ਮੈਂ ਉਹਨੂੰ ਰੋਲੇ ਦਾ।
ਨਹੀਂ, ਰੋਲ ਤਾਂ-
ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ ਕੋਰ ਕਾਈ ਵਾ।
ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ, ਅਸੀਂ ਨਾ ਸੰਸਕਾਰ ਹੋਣ ਦੀ ਨਾ
ਨਹੀਂ ਜੀ, ਮੇਰੇ ਕਿੰਨੀਓ ਕੋਈ ਕਾਰਵਾਈ ਦੀ ਮੰਗ।
ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ, ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ, ਹੁਣ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤੇ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ।
ਲਾਈਟ ਲਾ ਦਿਓ ਕੋਈ।
ਹਾਂਜੀ, ਉਹੀ ਸੀ।
ਤੁਸੀਂ ਤਾਂ ਛੱਡ ਕੇ ਚਲੇ ਗਏ ਉਹਨੂੰ।
ਨਹੀਂ ਜੀ, ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ, ਮੇਰੇ ਨਾਲ ਫੋਨ ਤੇ ਹੈਗਾ ਸੀ ਜੀ, ਫੋਨ ਰੋਜ਼ ਲਾਉਂਦਾ ਸੀ ਮੇਰੇ ਨਾਲ
ਜਦੋਂ ਇਹਨੂੰ ਘਰੇ ਨਹੀਂ ਵੜਨ ਦੇ ਰਹੇ।
ਤੁਸੀਂ ਹੁਣ ਐਜ਼ ਅ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਤ ਹੋ ਰਹੀ ਹੈ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ?
ਨਹੀਂ ਜੀ, ਮੈਂ ਤਾਂ ਉਹਦੀ ਮਾਤਾ ਹਾਂ, ਉਹਨੂੰ।
ਨਹੀਂ, ਤੁਸੀਂ ਕਿਵੇਂ ਕੀ ਸੋਚਦੇ ਹੋ, ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆ ਹੈਗਾ, ਗੋਲੀ ਲੱਗੀ ਹੈਗੀ ਉਹਦੇ ਤੇ ਉਦੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀਤ ਸਮਝਦੇ ਹੋਗੇ? ਜੇ ਜਥੇਬੰਦੀਆਂ ਉਹਦੇ ਹੱਕ 'ਚ ਖੜੀਆਂ ਨੇਗੀਆਂ, ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ, ਤੁਸੀਂ ਉਹਨੂੰ ਮਿੱਟੀ ਪਲੀਤ ਸਮਝ ਰਹੇ ਹੋ?
ਨਹੀਂ, ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜੇ ਟਾਈਮ ਨਾਲ।
ਨਹੀਂ, ਸੰਸਕਾਰ ਪਿੱਛੇ।
ਅੱਛਾ, ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ?
ਜੀ, ਮੈਂ ਮੋਬਾਈਲ ਤੇ ਵੇਖਿਆ ਸੀ।
ਨਹੀਂ, ਹੁਣ ਤੁਹਾਨੂੰ
ਨਹੀਂ, ਹੁਣ ਤੁਹਾਨੂੰ ਕਿਸ ਨੇ ਬੁਲਾਇਆ ਉਰੇ?
ਨਹੀਂ ਜੀ, ਕਿਸੇ ਨੇ ਨਹੀਂ ਬੁਲਾਇਆ, ਅਸੀਂ ਆਪ ਦੀ ਆਪ ਆਏ ਹਾਂ।
ਮਾਤਾ ਜੀ, ਕਿਹਦੇ ਨਾਲ ਆਏ ਹੋ ਤੁਸੀਂ ਇੱਥੇ?
ਅਸੀਂ ਗੱਡੀ ਤੇ ਆਏ ਹਾਂ ਕਿਰਾਏ।
ਕਿਹਦੇ ਨਾਲ ਆਏ ਜੀ?
ਕਿਹੜੀ ਜਗ੍ਹਾ ਤੇ ਰਹਿੰਦੇ ਹੋ ਜੀ?
ਅਸੀਂ ਮਹਾਰਾਜ ਕੋਠੇ ਹਿੰਮਤ।
ਨਹੀਂ, ਤੇ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ, ਦੋ ਭੈਣਾਂ ਰਹਿ ਰਹੀਆਂ ਨੇ ਨਾਲ, ਠੀਕ ਹੈ, ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ, ਡਰਾਈਵਿੰਗ ਕਰਦੇ ਨੇ, ਉਹ ਰਹਿੰਦੇ ਨੇ, ਮਤਲਬ ਉਹ ਅਲੱਗ ਰਹਿ ਰਹੇ ਨੇ, ਫਿਰ ਤੁਸੀਂ ਅਲੱਗ ਰਹਿ ਰਹੇ ਹੋ?
ਹਾਂਜੀ, ਮੈਂ ਤਾਂ ਫਿਰ ਅਲੱਗ ਰਹਿਣਾ ਹੀ ਜੀ ਹੁਣ। ਭੈਣ ਇੱਕ ਵਿਆਹੀ ਹੈ ਜੀ।
ਪਿਓ ਡਰਾਈਵਰੀ ਨਹੀਂ ਕਰਦਾ ਸੀ, ਪਿਓ ਨਸ਼ੇ ਕਰਦਾ ਸੀ, ਅਸੀਂ ਤਾਂ ਕਰਕੇ ਛੱਡਿਆ ਸੀ।
ਨਹੀਂ, ਦੋ ਭੈਣ ਭਰਾ ਇੱਕ ਮਾਰੇ ਸੀ ਜੀ, ਛੋਟੀ ਭੈਣ। ਨਹੀਂ ਜੀ, ਸਾਡੇ ਕੋਲ।
ਇੱਧਰ ਦੇਖ ਕੇ ਜੀ, ਇੱਧਰ ਦੇਖ ਕੇ ਗੱਲ ਕਰੋ ਜੀ।
ਤੁਸੀਂ ਇੱਧਰ ਦੇਖ ਕੇ ਗੱਲ ਤੁਸੀਂ ਸਾਹਮਣੇ।
ਨਹੀਂ, ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ ਸੀ?
ਨਹੀਂ ਜੀ।
ਉਹ ਇਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ ਹਾਂਜੀ।
ਮਤਲਬ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ ਤੁਹਾਡੇ ਤੋਂ?
ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ।
ਮਤਲਬ ਤੁਸੀਂ
13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ, ਤੁਸੀਂ ਕਿਹਾ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ।
ਹਾਂਜੀ।
13 ਸਾਲ।
ਹਾਂਜੀ।
ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, 10-10 ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ ਆਉਂਦਾ।
ਕੁੜੀਆਂ ਵੀ ਲਾਉਂਦੀਆਂ ਸੀ?
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ।
ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ ਉਹ?
ਨਹੀਂ, ਕੁੜੀ ਨਹੀਂ ਆਈ ਵੀਰੇ।
ਪਰ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਉਸ ਦਾ।
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ? ਵੱਡੀ ਆਉਂਦੀ ਰਹੀ ਹੈ।
ਛੋਟੀ ਨੇ ਆਪਾਂ ਐਵੇਂ ਗੱਪ ਨਹੀਂ ਮਾਰਦੇ, ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ, ਛੋਟੀ ਉਹਨਾਂ ਦੇ ਪ੍ਰਾਈਸ ਚ ਹੈ ਜੀ, ਵੱਡੀ ਆਪਦੇ ਸਹੁਰੀ।
ਅੱਛਾ, ਜਿਹੜੀ ਇੱਕ ਉਹਦੀ ਭੂਆ ਹੈ, ਜਿਹੜੀ ਕਿ ਦੱਸਿਆ ਜਾਂਦਾ ਕਿ Punjab Police ਦੇ ਵਿੱਚ ਹੀ ਹੈ, ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਹੈ?
ਹਾਂਜੀ, ਨਹੀਂ ਜੀ।
ਕੋਈ ਨਹੀਂ ਰਹਿੰਦਾ?
ਨਹੀਂ।
ਬਸ ਠੀਕ ਹੈ, ਹੁਣ ਕੀ ਮੰਗ ਹੈ? ਹੁਣ ਤੁਸੀਂ ਕੀ ਲਾਸਟ ਦੱਸ ਦਿਓ ਜਿਹੜੇ ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਅਸੀਂ ਮੂੰਹ ਵੇਖਣ ਆਏ ਆ ਮੁੰਡੇ ਦਾ।
ਵੇਖਣ ਆਈ ਸੀ ਜੀ ਮੁੰਡੇ ਦਾ।
ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸੰਸਕਾਰ।
ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਦਾ ਸਮਰਥਨ ਕਰਦੇ ਹੋਗੇ?
ਨਾ, ਅਸੀਂ ਕੋਈ ਮੰਗ ਨਹੀਂ ਕਰਦੇ।
ਕਿਸੇ ਜਥੇਬੰਦੀ ਨਾਲ ਨਹੀਂ?
ਸਾਡੇ ਬਰਾਬਰ।
ਕੀ ਤੁਹਾਨੂੰ ਲੱਗਦਾ ਹੈਗਾ ਤੁਹਾਡੇ ਬੇਟੇ ਨੇ ਗਲਤੀ ਕਰੀ ਹੈਗੀ ਉੱਥੇ ਜਾ ਕੇ?
ਨਹੀਂ ਜੀ, ਕੋਈ ਗਲਤੀ ਨਹੀਂ।
ਨਹੀਂ, ਤੁਹਾਨੂੰ ਲੱਗਦਾ ਹੈਗਾ ਜਦੋਂ ਤੁਸੀਂ ਜਥੇਬੰਦੀਆਂ ਦੇ ਨਾਲ
ਮੈਂ ਤਾਂ ਕਹਿੰਦੀ ਵੀ ਜਾਂਦਾ ਹੀ ਨਾ, ਹੋਰ ਮਾਵਾਂ ਦੇ ਪੁੱਤ ਵੀ ਮੁੜੇ ਆਉਣ ਜਿਹੜੇ ਗਏ ਆ।
Subscribe to Oneindia channel and never miss an update.